ਜਿਲਾ ਤਰਨਤਾਰਨ ਦੇ ਪਿੰਡ ਸਭਰਾ ਵਿਖੇ ਇੱਕ ਗਰੀਬ ਪਰਿਵਾਰ ਪਸ਼ੂਆਂ ਦੇ ਹਸਪਤਾਲ ਦੇ ਵਿੱਚ ਕਈ ਸਾਲਾਂ ਤੋਂ ਜੀਵਨ ਬਤੀਤ ਕਰ ਰਿਹਾ ਹੈ। ਇਹ ਬਜ਼ੁਰਗ ਜੋੜਾ ਆਪਣੇ ਅਪਾਹਿਜ ਪੁੱਤ ਦੇ ਨਾਲ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜ਼ਬੂਰ ਹੈ। ਸੋ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹਨਾਂ ਦਾ ਇੱਕ ਵੱਡਾ ਲੜਕਾ ਹੈ ਜਿਸ ਨੇ ਕਿ ਕਦੇ ਵੀ ਉਹਨਾਂ ਦੀ ਸਾਰ ਨਹੀਂ ਲਈ, ਜੋ ਕਿ ਛੋਟਾ ਲੜਕਾ ਹੈ ਉਹ ਅਪਾਹਿਜ ਹੈ। ਪੀੜਤ ਬਜ਼ੁਰਗ ਜੋੜੇ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਜਿਸ ਦੇ ਨਾਲ ਉਹ ਆਪਣੀ ਜ਼ਿੰਦਗੀ ਸਹੀ ਤਰੀਕੇ ਦੇ ਨਾਲ ਬਤੀਤ ਕਰ ਸਕਣ।
ਅਸੀਂ ਇਹੋ ਕਹਿਣਾ ਚਾਹੁੰਦੇ ਵੀ ਸਾਡੀ ਜਗ੍ਹਾ ਬਣ ਜੇ। ਚਲੋ ਹੁਣ ਤੇ ਅਸੀਂ ਹੈਗੇ ਆ ਤੇ ਮੁੜ ਕੇ ਨਿਆਣਾ ਕੀ ਕਰੂ ਵਿਚਾਰਾ। 200 ਰੁਪਈਆ ਅਸੀਂ ਸਾਰਾ ਦਿਹਾੜੀ ਲੈਂਦੇ ਆ।
ਤੁਹਾਡਾ
ਕੋਈ ਨਾ।
ਅੱਛਾ।
ਤੇ ਵੋਟਾਂ ਵਾਰੀ ਆਉਂਦੇ ਆ, ਪਾ ਦਿਓ, ਤੁਹਾਨੂੰ ਆਹ ਜਗ੍ਹਾ ਦੇ ਦਿੰਦੇ ਆ, ਚਲੋ ਜੀ।
ਹੂੰ ਹੂੰ।
ਫਿਰ ਕੋਈ ਨਹੀਂ ਪੁੱਛਦਾ।
ਇਹ ਬਿਲਡਿੰਗ
ਇਹ ਕੋਈ 25-30 ਸਾਲ ਹੋ ਗਏ ਆ।
ਪਹਿਲਾਂ ਇਹ ਡੰਗਰਾਂ ਦੀ ਡੰਗਰ ਹਸਪਤਾਲ?
ਹਾਂਜੀ, ਡੰਗਰ ਡਾਕਟਰ ਸੀ।
ਅੱਛਾ ਜੀ।
ਹਾਂ, ਅਸੀਂ ਉੱਥੇ ਉਧਰ ਵੀ ਅਸੀਂ ਰਹਿੰਦੇ, ਉਹ ਵੀ ਇਹਨਾਂ ਦੀ ਸੀ।
ਹਾਂਜੀ।
ਪਰਲੇ ਦਾ ਇੱਥੇ ਹੁਣ 25 ਕੁ ਸਾਲ, ਉਹ ਵੀ ਗਵਰਨਮੈਂਟ ਦੀ, ਉੱਥੇ ਰਹਿੰਦੇ ਪਹਿਲਾਂ।
ਅੱਛਾ।
ਆਪਦਾ ਹੀ ਵੇਚ ਬੈਠੇ ਆਂਗੇ ਤੇ ਮਗਰ ਪੈਸੇ ਲਾਉਂਦੇ ਰਹੇ, ਰਾਜੀ ਨਹੀਂ ਹੋਈਆਂ ਲੱਤਾਂ।
ਹੂੰ ਹੂੰ ਤੇ ਹੁਣ
ਬੇਟੇ ਦੋ ਆ ਤੇ ਇੱਕ ਵਿਆਹਿਆ ਵਰਿਆ ਵਿਚਾਰਾ ਬਾਹਰ ਆ।
ਉਹ ਕਿੱਥੇ ਰਹਿ?
ਅੱਜ ਪੁੱਛ ਨਹੀਂ ਦੱਸ ਨਹੀਂ, ਬਿਮਾਰ ਹੋਇਆ 2 ਮਹੀਨੇ ਹੋ ਗਏ, ਕੋਈ ਵੜੇ ਨਹੀਂ ਇੱਥੇ ਆ।
ਤੇ ਹੁਣ ਤੁਹਾਡਾ ਕਿਵੇਂ ਗੁਜ਼ਾਰਾ ਚੱਲ ਰਿਹਾ?
ਹੁਣ ਇਸ ਤਰ੍ਹਾਂ ਟਾਈਮ ਪਾਸ ਪੁੱਤਾ 100 ਰੁਪਇਆ ਦਿਹਾੜੀ ਲਿਆਉਂਦਾ ਇੱਕ।
ਹਾਂ।
ਦੋ ਕਈ ਵਾਰ ਪਹਿਲਾਂ ਦਾ ਇੱਕ ਵਰਤ ਲੈਂਦੇ, ਉਹ ਫਿਰ ਕਟਾਈ ਦੇ 100 200 ਰੁਪਇਆ ਦਿਹਾੜੀ। 100 ਕੱਟ ਲੈਂਦੇ, 100 ਸਾਨੂੰ ਦੇ ਦਿੰਦੇ।
ਅੱਛਾ।
ਤੇ ਟਾਈਮ ਪਾਸ ਕਰੀ ਜਾਂਦੇ।
ਕੀ ਸਬਜ਼ੀ ਵੇਚਣ ਜਾਂਦੇ ਆ।
ਜੀ ਵੇਚਣ।
ਤੇ
ਬੇਨਤੀ ਆ ਸਾਡੀ ਵੀ ਘਰ ਬਾਰ ਬਣ ਜੇ, ਟਾਈਮ ਪਾਸ ਸਾਡਾ ਹੋਣ ਡਿਆ ਅੱਗੇ, ਸਾਡਾ ਘਰ ਬਾਰ ਬਣਨਾ ਚਾਹੀਦਾ ਵੀ।
ਤੇ ਵੀਰ ਜੀ 20-25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ।
ਤੇ ਅੱਜ ਤੱਕ ਤੁਹਾਡਾ ਆਪਣਾ ਘਰ ਨਹੀਂ ਬਣਿਆ?
ਨਹੀਂ, ਆਪਣਾ ਘਰ ਬਣਿਆ ਨਹੀਂ ਵੀਰ ਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤੇ ਦੋ ਭਰਾ ਵਾਂ ਤੇ ਇੱਕ ਤਰਨਤਾਰਨ ਦਾ, ਉਹ ਵਿਆਹਿਆ ਵਾ, ਅੱਡ ਰਹਿੰਦਾ ਸਾਡੇ ਤੋਂ।
ਤੇ
ਮੈਂ ਤੇ ਮੇਰੇ ਮੰਮੀ ਤੇ ਪਾਪਾ ਰਹਿੰਦੇ।
ਤੁਸੀਂ ਤਿੰਨੇ ਹੀ ਰਹਿ ਰਹੇ ਇੱਥੇ?
ਹਾਂਜੀ, ਮੈਂ ਤੇ ਮੰਮੀ ਤੇ ਪਾਪਾ ਤਿੰਨੇ ਰਹਿੰਦੇ।
ਤੇ ਕਿ
ਸਾਡੀ